ਤੁਸੀਂ ਦੇਖ ਰਹੇ ਹੋ Daily Public News ਔਰ ਮੈਂ ਹਾਂ ਤੁਹਾਡਾ ਆਪਣਾ ਮੁਨੀ ਛਤਰੇ। ਜਿੱਦਾਂ ਕਿ ਉਮੀਦ ਜਤਾਈ ਜਾ ਰਹੀ ਸੀ ਕਿ ਏਡੀਜੀਪੀ ਲਾ ਐਂਡ ਆਰਡਰ ਦੇ ਪਦ ਤੋਂ ਅਸਤੀਫਾ ਦਿੱਤਾ ਗੁਰਿੰਦਰ ਸਿੰਘ ਢਿੱਲੋਂ ਨੇ, ਕਿ ਉਹ ਜਲਦੀ ਹੀ ਕੋਈ ਨਾ ਕੋਈ ਰਾਜਨੀਤਿਕ ਪਾਰਟੀ ਜੁਆਇਨ ਕਰਨਗੇ ਤੇ ਉਮੀਦਵਾਰ ਕਿਸੇ ਨਾ ਕਿਸੇ ਉਹ ਕਨਸਟੀਚੁਐਂਸੀ ਦੇ ਬਣਨਗੇ। ਉਹ ਗੱਲ ਜਿਹੜੀ ਸੱਚ ਸਾਬਤ ਹੋ ਰਹੀ ਆ ਤੇ ਉਹਨਾਂ ਨੇ ਆਪਣੇ ਫੇਸਬੁੱਕ ਅਕਾਊਂਟ ਤੇ ਵੀ ਤੇ ਬਾਕੀ ਸੋਸ਼ਲ ਮੀਡੀਆ ਤੇ ਵੀ ਇਹ ਗੱਲ ਹੁਣ ਪੂਰੇ ਚਰਚਾ ਦਾ ਵਿਸ਼ਾ ਬਣੀ ਹੋਈ ਹੈ ਕਿ ਗੁਰਿੰਦਰ ਸਿੰਘ ਢਿੱਲੋਂ ਕਾਂਗਰਸ ਜੁਆਇਨ ਕਰਨਗੇ ਔਰ ਕਾਂਗਰਸ ਉਹਨਾਂ ਨੂੰ ਫਿਰੋਜ਼ਪੁਰ ਤੋਂ ਆਪਣਾ ਉਮੀਦਵਾਰ ਕਿਸੇ ਵੇਲੇ ਵੀ ਬਣਾ ਸਕਦੀ ਹੈ। ਇਹ ਟ੍ਰੈਂਡ ਆਪਾਂ ਕਾਫੀ ਦੇਰ ਤੋਂ ਦੇਖਦੇ ਆ ਰਹੇ ਹਾਂ ਕਿ ਜਿਹੜੇ ਅਫਸਰ ਨੇ ਉਹ ਆਪਣੇ ਪਦ ਤੋਂ ਅਸਤੀਫਾ ਦੇ ਕੇ ਰਾਜਨੀਤਿਕ ਪਾਰਟੀ ਜੁਆਇਨ ਕਰਦੇ ਨੇ ਆਪਣੇ ਫਾਇਦੇ ਲਈ ਔਰ ਇਹ ਕਹਿ ਕੇ ਕਿ ਮੈਂ ਜਨਤਾ ਦੀ ਸੇਵਾ ਕਰਨੀ ਚਾਹੁੰਦਾ, ਉਹ ਪੋਲੀਟੀਕਲ ਪਾਰਟੀ ਜੁਆਇਨ ਕਰਦੇ ਨੇ। ਪੋਲੀਟੀਕਲ ਪਾਰਟੀ ਵੀ ਐਜ਼ ਏ ਵਰਕਰ ਨਹੀਂ, ਐਜ਼ ਏ ਲੀਡਰ, ਔਰ ਸਿੱਧਾ ਹੀ ਉਹ ਫਿਰ ਇਲੈਕਸ਼ਨ ਲੜਦੇ ਨੇ, ਚਾਹੇ ਐਮਐਲਏ ਦਾ ਹੋਵੇ ਤੇ ਚਾਹੇ ਐਮਪੀ ਦਾ ਹੋਵੇ। ਅਸੀਂ ਪਹਿਲਾਂ ਦੇਖਿਆ ਕਿ ਕੁੰਵਰ ਵਿਜੇ ਪ੍ਰਤਾਪ ਨੇ ਉਹ ਆਈਜੀ ਪਦ ਤੋਂ ਅਸਤੀਫਾ ਦੇ ਕੇ ਉਹ ਅੰਮ੍ਰਿਤਸਰ ਤੋਂ ਐਮਐਲਏ ਬਣੇ ਆਮ ਆਦਮੀ ਪਾਰਟੀ ਤੋਂ। ਚਾਹੇ ਉਹਨਾਂ ਨੂੰ ਇਹ ਉਮੀਦ ਸੀ ਕਿ ਉਹ ਹੋਮ ਮਿਨਿਸਟਰ ਬਣਨਗੇ ਜਿਹੜੀ ਮੌਜੂਦਾ ਸਰਕਾਰ ਚੱਲ ਰਹੀ ਹੈ ਆਮ ਆਦਮੀ ਪਾਰਟੀ ਦੀ, ਪਰ ਉਹਨਾਂ ਨੂੰ ਨਿਰਾਸ਼ਾ ਹੋਈ ਔਰ ਉਹਨਾਂ ਦੀ ਨਿਰਾਸ਼ਾ ਜਿਹੜੀ ਹੈਗੀ ਹੈ ਉਹ ਬੜੀ ਵਾਰ ਆਪਾਂ ਸਟੇਜਾਂ ਤੇ ਵੀ ਦੇਖ ਚੁੱਕੇ ਹਾਂ ਕਿ ਉਹ ਬਿਲਕੁਲ ਬਲੰਟ ਹੋ ਕੇ ਆਮ ਆਦਮੀ ਪਾਰਟੀ ਦੇ ਉੱਤੇ ਉਹ ਪ੍ਰਹਾਰ ਕਰਦੇ ਨੇ ਔਰ ਉਹ ਕਹਿੰਦੇ ਨੇ ਕਿ ਇੱਥੇ ਆਪਣੇ ਚਹੇਤੇ ਜਿਹੜੇ ਪੁਲਿਸ ਅਫਸਰ ਹੈਗੇ ਆ, ਉਹਨਾਂ ਨੂੰ ਲਗਾਇਆ ਹੋਇਆ। ਉਸ ਤੋਂ ਪਹਿਲਾਂ ਪਰਮਪਾਲ ਕੌਰ, ਜਿਹੜੇ ਸਿਕੰਦਰ ਸਿੰਘ ਮਲੂਕਾ ਦੇ ਜਿਹੜੇ ਡਾਟਰ ਇਨ ਲਾ ਨੇ, ਉਹ ਵੀ ਆਈਏਐਸ ਪਦ ਤੋਂ ਅਸਤੀਫਾ ਦਿੰਦੇ ਨੇ ਤੇ ਭਾਰਤੀ ਜਨਤਾ ਪਾਰਟੀ ਜੁਆਇਨ ਕਰਦੇ ਨੇ ਤੇ ਭਾਰਤੀ ਜਨਤਾ ਪਾਰਟੀ ਵੀ ਤੁਰੰਤ ਉਹਨਾਂ ਨੂੰ ਬਠਿੰਡੇ ਤੋਂ ਆਪਣਾ ਉਮੀਦਵਾਰ ਘੋਸ਼ਿਤ ਕਰ ਦਿੰਦੀ ਆ। ਤੇ ਜੇ ਆਪਾਂ ਥੋੜ੍ਹਾ ਜਿਹਾ ਹੋਰ ਪਿੱਛੇ ਜਾਈਏ ਤਾਂ ਕੁਲਦੀਪ ਵੈਦ, ਜਿਹੜੇ ਕਾਂਗਰਸ ਦੇ ਐਮਐਲਏ ਰਹਿ ਚੁੱਕੇ ਨੇ, ਉਹਨਾਂ ਨੇ ਵੀ ਅਸਤੀਫਾ ਦਿੱਤਾ ਸੀ। ਮੋਗੇ ਦੇ ਉਹ ਉਹ ਡੀਸੀ ਸੀਗੇ ਤੇ ਉਹਨਾਂ ਨੇ ਅਸਤੀਫਾ ਦਿੱਤਾ ਤੇ ਇੱਥੋਂ Ludhiana ਗਿੱਲ ਕਨਸਟੀਚੁਐਂਸੀ ਤੋਂ ਉਹਨਾਂ ਨੇ ਐਜ਼ ਏ ਐਮਐਲਏ ਜਿਹੜਾ ਚੋਣਾਂ ਲੜੀਆਂ ਤੇ ਸਫਲਤਾ ਹਾਸਲ ਕੀਤੀ। ਤਾਂ ਉਹ ਪੰਜ ਸਾਲ ਐਮਐਲਏ ਰਹੇ ਔਰ ਬਾਅਦ ਦੇ ਵਿੱਚੋਂ ਸੰਗੋਵਾਲ ਜਿਹੜੇ ਆਮ ਆਦਮੀ ਪਾਰਟੀ ਦੇ ਨੇ, ਉਹਨਾਂ ਨੇ ਉਹਨਾਂ ਨੂੰ ਮਾਤ ਦਿੱਤੀ ਤੇ ਉਹ ਹਾਰ ਗਏ। ਸੋ ਕਹਿਣ ਦਾ ਮਤਲਬ ਇਹ ਹੈ ਕਿ ਜਿੰਨੇ ਵੀ ਆਫੀਸਰ ਨੇ, ਉਹਨਾਂ ਦੇ ਮਨ ਦੇ ਵਿੱਚ ਕਿਤੇ ਨਾ ਕਿਤੇ ਇਹ ਲਾਲਸਾ ਹੁੰਦੀ ਹੈ ਕਿ ਅਸੀਂ ਜਿਹੜੀ ਅਫਸਰੀ ਤਾਂ ਅਸੀਂ ਕਰ ਲਈ, ਅਸੀਂ ਅਫਸਰੀ ਕਰ ਲਈ ਹੈ, ਹੁਣ ਸੱਤਾ ਦਾ ਜਿਹੜਾ ਸੁੱਖ ਹੈ ਉਹ ਵੀ ਭੋਗ ਲਈਏ। ਕਿਉਂਕਿ ਦੇਖੋ, ਇਹ ਜਿਹੜੀ ਪਾਵਰ ਦਾ ਜਿਹੜਾ ਨਸ਼ਾ, ਇਹ ਨਹੀਂ ਲੱਥਦਾ ਲੋਕਾਂ ਦੇ ਦਿਲਾਂ 'ਚੋਂ। ਆਮ ਤੌਰ 'ਤੇ ਉਹਨਾਂ ਨੂੰ ਇਹੀ ਰਹਿੰਦਾ ਕਿ ਹੁਣ ਸਾਡੇ ਕੋਲ ਹੋਰ ਥੋੜ੍ਹੇ ਸਮੇਂ ਦੇ ਵਿੱਚ ਅਸੀਂ ਰਿਟਾਇਰ ਹੋ ਜਾਣਾ ਅਤੇ ਰਿਟਾਇਰਮੈਂਟ ਤੋਂ ਪਹਿਲਾਂ ਪਹਿਲਾਂ ਅਸੀਂ ਕਿਉਂ ਨਾ ਇਸ ਚੀਜ਼ ਦਾ ਫਾਇਦਾ ਚੱਕੀਏ ਕਿ ਅਸੀਂ ਕੋਈ ਨਾ ਕੋਈ ਪਾਰਟੀ ਜੁਆਇਨ ਕਰੀਏ, ਪਾਰਟੀ ਜੁਆਇਨ ਕਰਕੇ ਐਮ ਐਲ ਏ, ਐਮ ਪੀ ਬਣ ਕੇ ਫਿਰ ਦੁਬਾਰਾ ਅਸੀਂ ਲੋਕਾਂ 'ਤੇ ਰਾਜ ਕਰੀਏ। ਦੇਖਦੇ ਰਹੋ Daily Public News. ਧੰਨਵਾਦ।